ਸੇਵਾ ਪੂਰੀ ਹੋਣ ਤੋਂ ਬਾਅਦ ਅੱਜ ਆਏ ਜੀ ਅਰਦਾਸ ਤੇ ਕੀਤੀ ਜਾਏਗੀ ਪਤਾ ਨਹੀਂ ਆ ਰਹੀ ਨੇ ਠੀਕ ਹੈ ਨਾ ਦੇਖੋ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ੍ਰੀ ਕਲਤਕ ਸਾਹਿਬ ਤੋਂ ਤਨਖਾਹ ਲੱਗੀ ਸੀ ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾ ਪ੍ਰਸ਼ਾਦੀ ਦੇਖ ਕਰਾਉਣ ਵਾਸਤੇ ਅਰਦਾਸ ਕਰਨ ਵਾਸਤੇ ਪਹੁੰਚੇ ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਆਵੇਂ ਵੱਡੇ ਅੜਿੱਕੇ ਪਏ ਪਰ ਸਾਰੀ ਸੇਵਾ ਜਿਹੜੀ ਆ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪ੍ਰਮਾਤਮਾ ਪੰਜਾਬ ਦੀ ਪੰਥ ਦੀ ਸ਼ਰਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਆ। ਸਰਕਾਰੀ ਮਤਲਬ ਕੇਂਦਰ ਵੱਲੋਂ ਅੱਜ 1 ਨੇਸ਼ਨ 1 ਇਲੈਕਸ਼ਨ ਦਾ ਵੀ ਇਹ ਲੱਖ ਜਾਨ ਦੀ ਗੱਲ ਕੀਤੀ ਜਾ ਰਹੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਜੋ ਉਸ ਕਾਨੂੰਨ ਨੂੰ ਦੇਖੋ ਗੱਲ ਇਹ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ ਸੈਮਨੀਆਂ ਦੇ ਵਿੱਚ ਤੇ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾ ਦੀ ਚੋਣ ਇਕੱਠੀ ਹੋਣੀ ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਹੈ ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ ਚਲੋ ਕੋਈ ਗੱਲ ਨਹੀਂ ਅਸੀਂ ਸਿਧਾਂਤਿਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ ਇਹਦਾ ਫਾਇਦਾ ਬਹੁਤ ਵੱਡਾ ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਹੈ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ 1967 ਤੱਕ ਇਲੈਕਸ਼ਨ ਇਕੱਠੇ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ ਹੈ ਸਸਟੇਨ ਕਿੱਦਾਂ ਕਰਨਾ ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ ਹੰਗ ਅਸੈਂਬਲੀ ਆ ਜਾਂਦੀ ਹੈ ਤੇ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ ਰਾਏ ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਹੈ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫਿਰ ਲੈਟ ਕਰ ਜਾਵੇ ਔਰ ਦੂਜੀ ਗੱਲ ਇਹ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ ਇਹ ਜਿਹੜੀ ਸਭ ਤੋਂ ਵੱਡਾ ਜਿਹੜਾ ਕਨਸਰਨ ਹੈ ਆਸਟਰਾ ਅਤੇ ਸ਼ਰਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਂਚੇ ਵਾਸਤੇ ਸੰਘਰਸ਼ ਕਰਦਾ ਰਿਹਾ ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚੱਲੀ ਜਾਂਦੀ ਹੈ ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ ਇਹ ਨਹੀਂ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੂਲ ਲਗਾ ਕੇ ਤੇ ਤੁਸੀਂ ਸੈਂਟਰੋਂ ਉੱਥੋਂ ਗਵਰਨ ਕਰਨ ਲੱਗ ਜੇ ਉਹ ਫੈਡਰੇਟਿਜ਼ਮ ਦੇ ਨਾਲ ਬਹੁਤ ਵੱਡਾ ਤਕਾ ਹੋਏਗਾ ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਤੇ ਨੂੰ ਅਸੀਂ ਸਹਿਮਤੀ ਦਿੱਤੀ ਹੋਈ ਆ ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜ਼ਰੂਰ ਤਿਆਰ ਜਿਹੜਾ ਹੈਗਾ ਉਹ ਕੇਂਦਰ ਨੂੰ ਡਾਡਾ ਰੱਖਣਾ ਚਾਹੀਦਾ ਜੀਮਾ ਸਾਹਿਬ ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ ਉਦੋਂ ਤੁਸੀਂ ਪੁਲਿਸ ਨੇ ਕੀ ਕੀ ਕਾਰਵਾਈ ਕਰਤੀ ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਂਦੋ ਫਿਰ ਬਾਅਦ ਚ ਗੱਲ ਕਰਦੇ ਤਾ ਸਾਹਿਬ ਮਜੀਠੀਆ ਸਾਹਿਬ ਦਾ ਕਹਿਣਾ ਸੀ ਕਿ ਨਰਿੰਦਰ ਸਿੰਘ ਚੋੜਾ ਵੱਲੋਂ ਕਿਤੇ ਹਮਲੇ ਤੋਂ ਬਾਅਦ ਉਹੀ ਗੱਲ ਬੰਦੀ ਸਿੰਘਾਂ ਦਾ ਅਈ ਚ ਵੀ ਦਿੱਕਤ ਆਏਗੀ। ਉਹੀ ਗੱਲ ਐ ਮੈਂ ਕਿਹਾ ਬਾਅਦ ਕਰਦੇ ਆ। ਪਹਿਲਾਂ ਚੇਵਾਲਾ ਕੰਮ ਕਰ ਲਨ ਦੋ। ਬਾਕੀ ਬੱਤੀ।